ਹੋਣਾ ਮੈਨੂੰ ਲੱਗਦਾ। ਪ੍ਰੀਤ ਪੰਜਾਬੀ।
ਨਹੀਂ ਨਹੀਂ, ਉਹ ਨਹੀਂ।
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਨਕੋਦਰ ਦੇ ਹਾਲਾਤ ਜਿਹੜੇ ਨੇ ਕਾਫੀ ਖਰਾਬ ਹੋ ਚੁੱਕੇ ਨੇ। ਪਾਣੀ ਜਿਹੜਾ ਹੈਗਾ ਗਲੀਆਂ ਦੇ ਵਿੱਚ ਵੜ ਚੁੱਕਾ ਹੈਗਾ, ਜਿਸ ਕਰਕੇ ਲੋਕਾਂ ਨੂੰ ਘਰਾਂ ਦੇ ਵਿੱਚ ਬੰਨ ਲਗਾਉਣੇ ਪਏ ਨੇ, ਕਿਉਂਕਿ ਮਿੱਟੀ ਦੇ ਬੰਨ ਜਿਹੜੇ ਹੈਗੇ, ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਘਰਾਂ ਦੇ ਬਾਹਰ ਜਿਹੜਾ ਹੈਗਾ ਬੋਰੇ ਲਗਾ ਕੇ, ਮਿੱਟੀ ਦੇ ਬੋਰੇ ਲਗਾ ਕੇ, ਬੋਰੇ ਭਰ ਭਰ ਕੇ ਜਿਹੜੇ ਹੈਗੇ ਬੰਨ ਲਗਾਏ ਜਾ ਰਹੇ ਨੇ, ਕਿਉਂਕਿ ਨਕੋਦਰ ਦੇ ਵਿੱਚ ਜਿਹੜੇ ਹੈਗਾ ਆ ਪਾਣੀ ਜਿਹੜਾ ਐਂਟਰ ਹੋਣ ਤੋਂ ਬਾਅਦ ਜਿਹੜਾ ਹੈਗਾ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਚੁੱਕਿਆ। ਜਿਹੜੇ ਲੋਕ ਇਸ ਮੁਹੱਲੇ ਦੇ ਵਿੱਚ ਰਹਿੰਦੇ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਇਹ ਪਾਣੀ ਜਿਹੜਾ ਹੈਗਾ ਵਾ ਪਹਿਲਾਂ ਕਦੀ ਦੇਖਿਆ ਇਦਾਂ ਦਾ?
ਨਹੀਂ ਸਰ, ਪਹਿਲੀ ਵਾਰੀ ਦੇਖਿਆ। 43 ਈਅਰ ਏਜ ਆ ਮੇਰੀ ਤੇ ਪਹਿਲੀ ਵਾਰੀ ਦੇਖਿਆ ਵੀ ਇੰਨਾ ਪਾਣੀ ਆ। ਹਾਂ, ਬਰਸਾਤ ਹੁੰਦੀ, ਘੰਟਾ 2 ਘੰਟੇ ਬਰਸਾਤ ਹੁੰਦੀ, ਮਾੜਾ ਮੋਟਾ ਪਾਣੀ ਹੁੰਦਾ, ਚਲੋ ਬਰਸਾਤ ਦਾ ਉਹ ਸੁੱਕ ਜਾਂਦਾ। ਇਹ ਪਹਿਲੀ ਵਾਰੀ ਆ। ਇਹ ਕੱਲ ਦੁਪਹਿਰ ਦਾ ਪਾਣੀ ਆ ਰਿਹਾ ਤੇ ਪਾਣੀ ਹੋਰ ਅੱਗੇ ਤੋਂ ਅੱਗੇ ਵਧੀ ਜਾ ਰਿਹਾ ਤੇ ਇੰਨਾ ਪਾਣੀ ਹੋ ਗਿਆ ਵੀ ਤਕਰੀਬਨ ਸਾਰਿਆਂ ਦੇ ਘਰਾਂ 'ਚ ਪਾਣੀ ਅੰਦਰ ਤੱਕ ਚਲ ਗਿਆ।
ਘਰਾਂ ਦੇ ਕੀ ਹਾਲਾਤ ਆ?
ਘਰਾਂ ਦੇ ਹਾਲਤ ਆ ਦੇਖੋ, ਸਾਡੇ ਸਾਹਮਣੇ ਜੈਨ ਸਾਹਿਬ ਦਾ ਘਰ ਆ, ਇਹਨਾਂ ਦੇ ਬੱਚੇ ਆ ਦੋ ਛੋਟੇ, ਹਾਰ ਕੇ ਉਹਨਾਂ ਨੂੰ ਇੱਥੋਂ ਸ਼ਿਫਟ ਹੋਣਾ ਪਿਆ ਤੇ ਅੰਦਰ ਘੱਟੋ ਘੱਟ 3 ਤੋਂ 4 ਫੁੱਟ ਅੰਦਰ ਅੰਦਰ ਪਾਣੀ ਆ ਉਹਨਾਂ ਦੇ।
ਅੰਦਰ ਪਾਣੀ ਜਾ ਚੁੱਕਾ ਹੈਗਾ ਵਾ।
ਹਾਂਜੀ, ਹਾਂਜੀ।
ਇਹ ਪਤਾ ਲੱਗਾ ਕਿ ਕਿੱਧਰੋਂ ਪਾਣੀ ਆ ਰਿਹਾ ਹੈਗਾ?
ਇਹ ਕੋਈ ਖਾਸ ਨਹੀਂ ਪਤਾ ਲੱਗਾ, ਬਸ ਇਹੀ ਕਹਿ ਰਿਹਾ ਵੀ ਇੱਥੇ ਮਹੂਵਾਲ ਦੇ ਨਾਲ ਕੋਈ ਡਰੇਨ ਆ, ਉਹਦਾ ਪਤਾ ਨਹੀਂ ਉਹ ਟੁੱਟ ਗਈ ਆ ਜਾਂ ਓਵਰਫਲੋ ਹੋ ਕੇ ਆ ਰਿਹਾ, ਉਹ ਉੱਧਰ ਹੀ ਪਾਇਆ ਰੇੜਮਾ ਤੇ ਪਾਇਆ ਰਹਿਮਾਨਪੁਰੇ ਵਿੱਚ ਦੀ ਸੜਕ ਪਾਰ ਕਰਕੇ ਇੱਧਰ ਨੂੰ ਪਾਣੀ ਸਾਰਾ ਆ ਰਿਹਾ।
ਹੋਰ ਵੀ ਵੀਰ ਸਾਡੇ ਨਾਲ ਨੇ। ਧੀਰ ਸਾਹਿਬ, ਕਿੰਨੀ ਉਮਰ ਹੋ ਗਈ?
ਮੈਂ 48 ਈਅਰ ਦਾ ਹੋ ਗਿਆ ਤੇ ਅੱਜ ਤੱਕ ਕਦੀ ਦੇਖਿਆ ਨਹੀਂ ਮੈਂ ਨਕੋਦਰ ਵਿੱਚ ਇੰਨਾ ਪਾਣੀ। ਫਸਟ ਟਾਈਮ ਆਪਣੀ ਲਾਈਫ 'ਚ ਫਸਟ ਟਾਈਮ ਇੰਨਾ ਪਾਣੀ ਦੇਖ ਰਿਹਾ ਮੈਂ। ਬਹੁਤ ਹੀ ਜ਼ਿਆਦਾ ਬੁਰਾ ਹਾਲ ਆ, ਲੰਘਣਾ ਔਖਾ ਹੋਇਆ, ਘਰ ਦੇ ਵਿੱਚ ਕੈਦ ਹੋਏ ਪਏ ਆ ਕੱਲ ਸ਼ਾਮ ਦੇ। ਬਿਜਲੀ ਕੱਲ ਦੀ ਬੰਦ ਆ, ਇਨਵਰਟਰ ਡਾਊਨ ਹੋ ਗਏ ਆ, ਪਾਣੀ ਤੋਂ ਔਖੇ ਹੋਏ ਆ। ਤੇ ਰਾਸ਼ਨ ਵੀ ਹੁਣ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਕਿਹਾ, ਥੋੜਾ ਬਹੁਤਾ ਰਾਸ਼ਨ ਸਾਨੂੰ ਗੱਡੀ 'ਚ ਦੇ ਕੇ ਗਏ, ਉਹ ਵੀ ਗੱਡੀ 'ਚ ਉਤਰੇ ਨਹੀਂ, ਕਿਉਂਕਿ ਚਲੋ ਉਹ ਤਾਂ ਮਜਬੂਰੀ, ਉਹ ਤਾਂ ਆਏ ਆਏ। ਮੈਂ ਕਿਹਾ ਚਲ ਤੁਸੀਂ ਕੱਲ ਹੀ ਹੁਣ ਆਪਣਾ ਗਿੱਲੇ ਹੋਣਾ, ਮੈਂ ਉਤਰ ਕੇ ਉਹਨਾਂ ਕੋਲ ਰਾਸ਼ਨ ਫੜਿਆ। ਤੇ ਬਹੁਤ ਬੁਰਾ ਹਾਲ ਆ।
ਟੂ ਵੀਲਰ ਵੀ ਜੇ ਗੱਲ ਕਰੀਏ ਧੀਰ ਸਾਹਿਬ, ਇੱਥੋਂ ਕੱਢਣਾ ਬੜਾ ਔਖਾ ਹੋ
ਬਹੁਤ ਔਖਾ ਜੀ, ਔਖਾ। ਮੈਂ ਕੱਲ ਆਫਿਸ ਤੋਂ ਆਇਆ, ਸ਼ਾਮੀ 6 ਵਜੇ ਆਫਿਸ ਤੋਂ ਆਇਆ ਤਾਂ ਮੇਰੀ ਐਕਟਿਵਾ ਬੰਦ ਹੋ ਗਈ। ਮੈਂ ਰੇੜ ਕੇ ਲੈ ਕੇ ਐਕਟਿਵਾ ਆਪਣੀ ਅੰਦਰ ਕੀਤੀ ਤੇ ਅੱਜ ਸਵੇਰ ਦਾ ਮੇਰੀ ਗੱਡੀ ਤੇ ਐਕਟਿਵਾ ਅੰਦਰ ਹੀ ਖੜੇ ਆ, ਬਾਹਰ ਨਹੀਂ ਕੱਢੇ। ਮੈਨੂੰ ਪਤਾ ਬਾਹਰ ਕੱਢੇ, ਬਾਹਰ ਤਾਂ ਡੁੱਬਣ ਵਾਲਾ ਹਿਸਾਬ ਆ।
ਤੇ ਆਫਿਸ ਵਾਲੇ ਕਹਿੰਦੇ ਨਹੀਂ ਪਏ ਕਿ ਆਫਿਸ ਆਓ?
ਆਫਿਸ ਵਾਲਿਆਂ ਨੇ ਮੈਨੂੰ ਸਵੇਰੇ, ਮੈਂ ਸਵੇਰੇ ਮੇਲ ਕੀਤੀ, ਮੈਂ ਕਿਹਾ ਜੀ ਮੇਰਾ ਆਫਿਸ ਆਉਣਾ ਔਖਾ ਆ।
ਮੈਨੂੰ ਕਹਿੰਦੇ ਜੀ ਸਾਰੇ ਪਾਸੇ ਮੀਂਹ ਦਾ ਤਾਂ ਇਹੀ ਹਾਲ ਆ, ਆਫਿਸ ਆ ਤੁਹਾਨੂੰ ਜੁਆਇਨ ਕਰਨਾ ਪੈਣਾ। ਫਿਰ ਮੈਂ ਮੈਡਮ ਆਪਣੀ ਨੂੰ ਮੇਲ ਦੇ ਨਾਲ ਆਪਣੀ ਵੀਡੀਓ ਪਾ ਕੇ ਮੈਂ ਭੇਜੀ ਉਹਨਾਂ ਨੂੰ। ਮੈਂ ਕਿਹਾ ਦੇਖੋ ਮੇਰੇ ਗਲੀ ਦੇ ਹਾਲਾਤ, ਮੈਂ ਬਾਹਰ ਆਣਾ, ਮੇਰੇ ਐਕਟਿਵਾ ਤੇ ਵੀ ਨਹੀਂ ਆ ਸਕਦਾ, ਮੈਂ ਗੱਡੀ ਤੇ ਵੀ ਨਹੀਂ ਆ ਸਕਦਾ, ਤੇ ਮੇਰੀ ਮਜਬੂਰੀ ਆ, ਮੈਨੂੰ ਛੁੱਟੀਆਂ ਦਿੱਤੀਆਂ ਜਾਣ 2-3 ਦਿਨ। ਫਿਰ ਜਾ ਕੇ ਉਹਨਾਂ ਨੇ ਮੇਰੀ ਛੁੱਟੀ ਮਨਜ਼ੂਰ ਕੀਤੀ ਆ, ਕਿਉਂਕਿ ਘਰੇ ਵੀ ਕੋਈ ਚਾਹੀਦਾ, ਇੱਕ ਬੰਦਾ ਚਾਹੀਦਾ ਆ, ਲੇਡੀਜ਼ ਘਰੇ ਇਕੱਲੀਆਂ ਹੁੰਦੀਆਂ ਆ, ਘਰੇ ਵੀ 100 ਕੰਮ ਹੁੰਦੇ, ਸਾਰਾ ਕੁਝ ਬੰਦਿਆਂ ਨੇ ਦੇਖਣਾ ਹੁੰਦਾ ਆ।
ਇਹ ਧੀਰ ਸਾਹਿਬ, ਇੱਕ ਹੋਰ ਵੀ ਚੀਜ਼ ਹੈਗੀ ਆ, ਜਿੱਦਾਂ ਇਹ ਪਾਣੀ ਵੱਧ ਰਿਹਾ ਹੈਗਾ ਵਾ, ਉਹਦੇ ਨਾਲ ਜਿਹੜਾ ਹੈਗਾ ਬਿਮਾਰੀਆਂ ਫੈਲਣ ਦਾ ਵੀ ਡਰ ਬਣ ਚੁੱਕਾ ਹੈਗਾ।
ਹਾਂਜੀ ਹਾਂਜੀ, ਮਹਾਮਾਰੀ ਦਾ ਵੀ ਡਰ ਹੈਗਾ ਆ ਹੁਣ ਤੇ ਇਹ ਤਾਂ ਹੁਣ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਸੀ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸੀ ਪਹਿਲਾਂ ਹੀ।
ਪ੍ਰਸ਼ਾਸਨ ਆਇਆ ਸੀ ਕੋਈ?
ਕੋਈ ਨਹੀਂ ਆਇਆ ਜੀ, ਕਿਸੇ ਨੇ ਕੋਈ ਬਾਤ ਨਹੀਂ ਪੁੱਛੀ ਹੈਗੀ ਇੱਧਰ ਤੇ ਬਹੁਤ ਬੁਰਾ ਹਾਲ ਆ। ਸਾਹਮਣੇ ਸਾਡੇ ਆ ਨਾਲ ਦੀ ਗਲੀ, ਸਾਰੇ ਘਰਾਂ ਵਿੱਚ ਪਾਣੀ ਜਾ ਚੁੱਕਾ। ਇੱਧਰ ਜੈਨ ਸਾਹਿਬ ਦੇ 3-3 4-4 ਫੁੱਟ ਪਾਣੀ ਜਾ ਚੁੱਕਾ। ਇਹ ਵਿਚਾਰੇ ਆਪਣੇ ਬੱਚੇ ਨਾਲ ਲੈ ਕੇ ਆਪਣੀ ਦੁਕਾਨ ਤੇ ਲੈ ਕੇ ਗਏ ਰਾਤ ਨੂੰ ਸਵਾਉਣ।
ਜੇ ਮੰਨ ਲਓ ਇੱਥੋਂ ਤੁਸੀਂ ਕੋਈ ਸਮਾਨ ਲੈਣ ਜਾਣਾ ਹੋਵੇ ਬਾਜ਼ਾਰ ਨੂੰ ਜਾਂ ਕੋਈ ਚੀਜ਼ ਲੈਣ ਜਾਣੀ ਹੋਵੇ ਤਾਂ ਤੁਹਾਨੂੰ ਕਿੰਨੀ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ?
ਮੁਸ਼ਕਲ ਹੀ ਆ, ਹੁਣ ਪਤਾ ਨਹੀਂ ਕਿੱਥੇ ਗਟਰ ਖੁੱਲਾ ਹੋਣਾ, ਇਹ ਵੀ ਨਹੀਂ ਪਤਾ ਨਾ। ਜਦੋਂ ਆਪਾਂ ਪੈਦਲ ਜਾਂਦੇ ਹਾਂ, ਪਤਾ ਨਹੀਂ ਗਟਰ ਕਿੱਥੇ ਖੁੱਲਾ ਹੋਣਾ ਆਪਣੇ ਸ਼ਹਿਰ 'ਚ। ਇਹ ਵੀ ਡਰ ਲੱਗਦਾ ਆ, ਪੈਦਲ ਜਾਣਾ ਵੀ ਡਰ ਲੱਗਦਾ, ਸਕੂਟਰ ਤੇ ਜਾਣਾ ਵੀ ਡਰ ਲੱਗਦਾ। ਪਹਿਲੀ ਗੱਲ ਤਾਂ ਸਕੂਟਰ ਮੋਟਰਸਾਈਕਲ ਦਾ ਕੋਈ ਨਿਕਲਣਾ ਹੀ ਨਹੀਂ ਬਾਹਰ, ਜਿੰਨਾ ਸਾਡੀ 3-3 4-4 ਫੁੱਟ ਪਾਣੀ ਹੈ ਗਲੀ 'ਚ, ਉਹ 'ਚ ਤਾਂ ਆਪਾਂ ਜਾ ਹੀ ਨਹੀਂ ਸਕਦੇ ਹੈਗੇ।
ਤੁਸੀਂ ਆਹ ਰੱਸੇ ਵਗੈਰਾ ਵੀ ਲਾਏ ਹੋਏ ਆ, ਉਧਰੋਂ ਜਿਹੜਾ ਬੰਨ ਵੀ ਲਾਇਆ ਹੋਇਆ, ਇਧਰੋਂ ਵੀ ਰੱਸੇ ਲਾਏ ਹੋਏ, ਇਹ
ਇਹ ਰੱਸੇ ਲਾਉਣ ਦਾ ਇਹੀ ਮਕਸਦ ਆ, ਗੱਡੀਆਂ ਜਿਹੜੀਆਂ ਆਉਂਦੀਆਂ ਸੀਗੀਆਂ, ਜਦੋਂ ਛਾਲਾਂ ਮਾਰਦੇ ਪਾਣੀ ਸਾਰਾ ਸਾਡੇ ਘਰਾਂ ਦੇ ਅੰਦਰ ਹੋਰ ਵੜਦਾ ਸੀਗਾ।
ਉਹਦੇ ਕਰਕੇ ਜਿਹੜਾ ਹੈਗਾ
ਤੇ ਕੁਛ ਇੱਕ ਅੱਧਾ ਗਟਰ ਸਾਡਾ ਇੱਥੇ ਵੀ ਤੁਹਾਡਾ ਗਟਰ ਖੁੱਲਾ ਹੈ, ਉਹਦੇ ਕਰਕੇ ਵੀ ਲਾਇਆ ਵੀ ਚਲੋ ਕੋਈ ਅਣਜਾਣ ਬੰਦਾ ਵਿੱਚ ਡਿੱਗ ਨਾ ਪਵੇ, ਉਹਦੇ ਥੋੜਾ ਜਿਹਾ ਸਾਡਾ ਗਟਰ ਦਾ ਮੂੰਹ ਖੁੱਲਾ ਹੋਇਆ ਇੱਥੇ।
ਜਿੱਦਾਂ ਹੁਣ ਬੱਚੇ ਵੀ ਖੇਡਦੇ ਹੈਗੇ ਆ ਬਾਹਰ,
ਕਿਸੇ ਦੇ ਸੱਟ ਫੇਟ ਨਾ ਲੱਗ ਜਾਵੇ, ਉਹਦੇ ਕਰਕੇ ਵੀ ਰੱਸੀਆਂ ਲਾਈਆਂ ਹੋਈਆਂ ਇਹ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਬਸ ਇਹੀ ਮੰਗ ਆ ਵੀ ਇਹ ਹੁਣ ਇਹਨੂੰ ਜ਼ਿਆਦਾ ਇਹਨਾਂ ਤੇ ਕੋਈ ਮੋਟਰ ਮੋਟਰ ਲਾ ਕੇ ਪਾਣੀ ਕੱਢਿਆ ਜਾਵੇ, ਕਿਸੇ ਪਾਸੇ ਦੇਖਿਆ ਜਾਵੇ ਨਾ। ਇਸ ਹਿਸਾਬ ਨਾਲ ਤਾਂ ਜਿਸ ਹਿਸਾਬ ਨਾਲ ਪਾਣੀ ਸਾਡਾ ਇੱਥੇ ਆਇਆ, ਇਹ ਤਾਂ ਲੱਗਦਾ 8-10 ਦਿਨ ਪਾਣੀ ਨਿਕਲਣਾ ਨਹੀਂ ਇੱਥੋਂ।
ਬਹੁਤ ਹੀ ਹਾਲਾਤ ਜਿਹੜੇ ਨੇ ਨਕੋਦਰ ਦੇ ਤੁਹਾਨੂੰ ਦਿਖਾ ਰਹੇ ਆ। ਨਕੋਦਰ ਦੇ ਹਾਲਾਤ ਜਿਹੜੇ ਹੈਗੇ ਨੇ ਕਾਫੀ ਖਰਾਬ ਹੋ ਚੁੱਕੇ ਨੇ। ਗਲੀਆਂ ਦੇ ਵਿੱਚ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਕਾਫੀ ਫੁੱਟ ਫੁੱਟ, 4-4, 5-5 ਫੁੱਟ ਜਿਹੜਾ ਹੈਗਾ ਪਾਣੀ ਆ ਚੁੱਕਾ ਹੈਗਾ, ਜਿਸ ਕਰਕੇ ਲੋਕਾਂ ਨੂੰ ਘਰਾਂ ਤੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਚੁੱਕਾ। ਹੋਰ।